ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਹੈ ਜੀ singapore ਦਾ ਚੈਂਗੀ ਏਅਰਪੋਰਟ ਤੇ ਇਸ ਟਾਈਮ ਆ ਅਸੀਂ ਟਰਮੀਨਲ 3 ਦੇ ਉੱਤੇ। ਤੇ ਜੇ ਤੁਸੀਂ ਟਰਮੀਨਲ 3 ਤੋਂ singapore ਮੇਨ ਸਿਟੀ ਨੂੰ ਜਾਣਾ ਤਾਂ ਆਪਾਂ ਨੂੰ ਇੱਥੋਂ ਸਕਾਈ ਟ੍ਰੇਨ ਲੈਣੀ ਪਊਗੀ। ਸਕਾਈ ਟ੍ਰੇਨ ਇੱਕ ਛੋਟੀ ਜਿਹੀ ਟ੍ਰੇਨ ਹੈ ਜਿਹੜੀ ਕਿ ਟਰਮੀਨਲ 3 ਤੇ ਟਰਮੀਨਲ 2 ਨੂੰ ਕਨੈਕਟ ਕਰਦੀ ਹੈ। ਤੇ ਟਰਮੀਨਲ 2 ਦੇ ਉੱਤੋਂ ਜਿਹੜੀ ਮੈਟਰੋ ਲਾਈਨ ਹੈ, ਜਿਹੜੀ ਕਿ ਮੇਨ singapore ਸਿਟੀ ਨੂੰ ਕਨੈਕਟ ਕਰਦੀ ਆ, ਉਹ ਟਰਮੀਨਲ 2 ਦੇ ਉੱਤੋਂ ਅਵੇਲੇਬਲ ਆ। ਤੇ ਹੁਣ ਅਸੀਂ ਟਰਮੀਨਲ 2 ਤੇ ਜਾ ਰਹੇ ਹਾਂ। ਉੱਥੋਂ ਅਸੀਂ ਫੜਾਂਗੇ ਮੈਟਰੋ ਟ੍ਰੇਨ ਤੇ ਫਿਰ ਚੱਲਾਂਗੇ ਸ਼ਹਿਰ ਵੱਲ ਨੂੰ। ਪਰ ਉਸ ਤੋਂ ਪਹਿਲਾਂ ਅਸੀਂ ਦੇਖਣਾ ਜੀ ਇੱਕ ਜਿਊਲ ਮਾਲ, ਜਿਹੜਾ ਕਿ ਟਰਮੀਨਲ 3 ਦਾ ਹੀ ਹਿੱਸਾ ਵਾ ਤੇ ਇੱਥੋਂ ਕੁਛ ਕੁ ਦੂਰੀ ਦੇ ਉੱਤੇ ਤੁਰ ਕੇ ਵੀ ਆਪਾਂ ਉਸ ਮਾਲ ਦੇ ਵਿੱਚ ਜਾ ਸਕਦੇ ਹਾਂ। ਤੇ ਇਹ ਆ ਜੀ ਉੱਥੇ ਵਾਕਵੇ ਬਣਿਆ ਹੋਇਆ ਜਿਹੜਾ ਕਿ ਮਾਲ ਨੂੰ ਤੇ ਟਰਮੀਨਲ 3 ਨੂੰ ਕਨੈਕਟ ਕਰਦਾ। ਤੇ ਇਹ ਆ ਜੀ ਜਿਊਲ ਮਾਲ, ਜਿਹੜਾ ਕਿ ਬਹੁਤ ਜ਼ਿਆਦਾ ਕੁਦਰਤੀ ਖੂਬਸੂਰਤੀ ਦੇ ਨਾਲ ਸ਼ਿੰਗਾਰਿਆ ਹੋਇਆ ਕਿ ਇੰਜ ਜਾਪਦਾ ਹੀ ਨਹੀਂ ਕਿ ਏਅਰਪੋਰਟ ਦਾ ਹਿੱਸਾ ਆ। ਤੇ ਸਾਹਮਣੇ ਇਹ ਉਹੀ ਸਕਾਈ ਟ੍ਰੇਨ ਆ ਜਿਹੜੀ ਕਿ ਟਰਮੀਨਲ 2 ਨੂੰ ਕਨੈਕਟ ਕਰਦੀ ਆ। ਇਹ ਮਾਲ ਦੇ ਵਿੱਚੋਂ ਦੀ ਹੋ ਕੇ ਲੰਘਦੀ ਆ। ਤੇ ਇਹ ਜਿਹੜਾ ਝਰਨਾ ਸਾਹਮਣੇ ਦਿਖ ਰਿਹਾ, ਇਹ ਇੱਥੋਂ ਦੀ ਮੇਨ ਅਟਰੈਕਸ਼ਨ ਆ। ਇਹ ਦੁਨੀਆ ਦਾ ਸਭ ਤੋਂ ਉੱਚਾ ਝਰਨਾ ਜਿਹੜਾ ਕਿ ਕਿਸੇ ਬਿਲਡਿੰਗ ਦੇ ਅੰਦਰ, ਸ਼ੀਸ਼ੇਨੁਮਾ ਇਮਾਰਤ ਦੇ ਅੰਦਰ ਬਣਿਆ ਹੋਇਆ ਤੇ ਸਭ ਤੋਂ ਸੈਂਟਰਲ ਪੀਸ ਹੈ ਇੱਥੋਂ ਦਾ। ਇਹਦੇ ਚਾਰ ਚੁਫੇਰੇ ਇਹਦੇ ਜੰਗਲ ਦਾ ਪੂਰਾ ਡਿਜ਼ਾਈਨ ਤੇ ਸੈਟਅਪ ਕੀਤਾ ਹੋਇਆ ਤੇ ਕਾਫੀ ਵੈਰਾਈਟੀ ਦੇ ਰੁੱਖ ਬੂਟੇ ਆ। ਆਪਾਂ ਹੌਲੀ ਹੌਲੀ ਵੇਖਾਂਗੇ ਇਹਦਾ ਚਾਰ ਚੁਫੇਰਾ। ਤੇ ਬਾਕੀ ਇਹ ਜਿਹੜੀ ਬਿਲਡਿੰਗ ਹੈ ਕਾਫੀ ਉੱਚੀ ਆ, ਘੱਟੋ ਘੱਟ 10 ਮੰਜ਼ਲਾ ਮਾਲ ਆ ਇਹ। ਤੇ 5 ਮੰਜ਼ਲਾਂ ਜਿਹੜੀ ਇਹਦੀ ਅੰਡਰਗਰਾਊਂਡ ਆ ਤੇ 5 ਮੰਜ਼ਲਾ ਜਿਹੜੀ ਆ ਇਹਦੇ ਉੱਪਰ ਬਣੀ ਹੋਈ। ਤੇ ਬਹੁਤ ਸਾਰੀਆਂ ਅੰਦਰ ਖਾਣ ਪੀਣ ਦੀਆਂ ਦੁਕਾਨਾਂ ਵਾ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ ਤੇ ਥੱਲੇ ਜਾ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ। ਥੱਲੇ ਜਾਣ ਵਾਸਤੇ ਲਿਫਟਾਂ ਵੀ ਲੱਗੀਆਂ ਹੋਈਆਂ ਤੇ ਜਾਂ ਫਿਰ ਇਸ ਤਰ੍ਹਾਂ ਪੌੜੀਆਂ ਬਣੀਆਂ ਹੋਈਆਂ ਠਾਹ ਨੂੰ। ਤੇ ਇਹ ਜਗ੍ਹਾ ਨੂੰ ਬਣਾਉਣ ਵਾਸਤੇ ਵੇਖੋ ਵੀ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੋਊਗੀ, ਬਿਲਕੁਲ ਪੈਸੇ ਦੀ ਵੀ ਕੋਈ ਕਮੀ ਨਹੀਂ ਛੱਡੀ ਹੋਣੀ। ਪਰ ਸਭ ਤੋਂ ਵਧੀਆ ਗੱਲ ਆ ਵੀ ਜਿਹੜੇ ਵੀ ਬੰਦੇ ਨੇ ਇਸ ਏਅਰਪੋਰਟ ਨੂੰ ਡਿਜ਼ਾਈਨ ਕੀਤਾ ਹੋਊਗਾ ਵੀ ਉਹ ਕੁਦਰਤ ਦੇ ਕਿੰਨੇ ਨੇੜੇ ਹੋਊਗਾ, ਵੀ ਉਹਨੇ ਇੱਕ ਜੰਗਲ ਦਾ ਸੈਟਅਪ ਅਤੇ ਝਰਨੇ ਦਾ ਸੈਟਅਪ ਜਿਹੜਾ ਵਾ ਉਹ ਇੱਕ ਬਿਲਡਿੰਗ ਦੇ ਅੰਦਰ ਹੀ ਮਤਲਬ ਖੜ੍ਹਾ ਕਰ ਦਿੱਤਾ।
ਤੇ ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਆ ਵੀ ਜਿਹੜਾ ਉੱਪਰ ਛੱਤ 'ਤੇ ਸ਼ੀਸ਼ਾ ਲੱਗਾ ਹੋਇਆ ਵੀ ਉਹ ਕਿੰਨਾ ਜ਼ਿਆਦਾ ਵੱਡਾ ਏਰੀਆ ਵਾ ਤੇ ਉਹਨੂੰ ਇੱਕ ਤਰੀਕੇ ਦੇ ਨਾਲ ਬਿਨਾਂ ਪਿੱਲਰ ਦੇ ਜਾਂ ਬਿਲਕੁਲ ਥੋੜ੍ਹੇ ਪਿੱਲਰਾਂ ਦੇ ਨਾਲ ਮਤਲਬ ਹਵਾ ਦੇ ਵਿੱਚ ਖੜ੍ਹੇ ਕਰ ਦੇਣਾ ਵੀ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਤੇ ਸੱਜੇ ਪਾਸੇ ਵੀ ਇੱਕ ਇਹ ਐਗਜ਼ਿਟ ਆ, ਜਿਹਦੇ ਕਿ ਲਾਗੇ ਇਹਨਾਂ ਨੇ ਕ੍ਰਿਸਮਸ ਟਰੀ ਜਿਹੜਾ ਵਾ ਉਹਨੂੰ ਸਜਾਇਆ ਹੋਇਆ ਤੇ ਇਹਦੇ ਆਲੇ ਦੁਆਲੇ ਐ ਪੂਰਾ ਜੰਗਲ ਦਾ ਸੈਟਅਪ ਹੀ ਆ। ਤੇ ਆਪਾਂ ਇਹਦੇ ਆਲੇ ਦੁਆਲੇ ਦਾ ਗੇੜਾ ਕੱਢ ਕੇ ਆਉਂਦੇ ਪੂਰੇ ਦਾ। ਉਹ ਸਾਹਮਣੇ ਪਾਸਿਓਂ ਅਸੀਂ ਪੌੜੀਆਂ ਰਾਹੀਂ ਥੱਲੇ ਉਤਰੇ ਹਾਂ ਤੇ ਬਿਲਕੁਲ ਦੂਸਰੇ ਪਾਸੇ ਖੜ੍ਹੇ ਹਾਂ ਇਸ ਟਾਈਮ। ਬਾਕੀ ਚਾਰ ਚੁਫੇਰੇ ਤੋਂ ਇਹ ਇੱਕੋ ਜਿਹਾ ਨਜ਼ਰ ਆਉਂਦਾ। ਆਹ ਹੁਣ ਇਹਨਾਂ ਨੇ ਵਿੱਚ ਭਾਫ ਜਿਹੀ ਛੱਡ ਦਿੱਤੀ ਆ ਤੇ ਥੋੜ੍ਹੇ ਚਿਰ ਬਾਅਦ ਐਂ ਲੱਗੂਗਾ ਜਿਵੇਂ ਚਾਰ ਚੁਫੇਰੇ ਧੁੰਦ ਪਈ ਹੋਈ ਆ। ਮੇਰੇ ਖਿਆਲ ਨਾਲ ਇਹ ਭਾਫ ਛੱਡਣ ਦਾ ਮੇਨ ਜਿਹੜਾ ਪਰਪਸ ਆ ਉਹ ਤਾਂ ਇਹ ਆ ਵੀ ਜਿਹੜੇ ਰੁੱਖ ਆ ਉਹ ਚਾਰ ਚੁਫੇਰੇ ਹਰੇ ਭਰੇ ਰਹਿਣਗੇ, ਬਾਕੀ ਥੋੜ੍ਹੀ ਥੋੜ੍ਹੀ ਧੁੰਦ ਜਿਹੀ ਰਵੇ, ਉਹਦੇ ਨਾਲ ਮਾਹੌਲ ਵੀ ਜਿਹੜਾ ਉਹ ਵੀ ਬੜਾ ਸੋਹਣਾ ਬਣਿਆ ਰਹਿੰਦਾ। ਅਗਾਂਹ ਨੂੰ ਜਾਂਦਿਆਂ ਇੱਕ ਹੋਰ ਸੋਹਣਾ ਜਿਹਾ ਝਰਨਾ, ਤੇ ਇਹ ਵੈਸੇ ਹੈ ਸਾਰਾ ਕਮਾਲ ਬੱਤੀ ਦਾ ਤੇ ਪੰਪ ਦਾ ਹੀ ਆ, ਤੇ ਜਿੱਥੋਂ ਮਰਜ਼ੀ ਪਾਣੀ ਤਾਂਹ ਨੂੰ ਚਾੜ੍ਹ ਦਿਓ ਤੇ ਠਾਹ ਨੂੰ ਸੁੱਟੀ ਜਾਓ। ਬਾਕੀ ਇਹੋ ਜਿਹੀਆਂ ਚੀਜ਼ਾਂ ਆਪਣੇ ਵੀ ਬਣ ਸਕਦੀਆਂ, ਪਰ ਇਹ ਆ ਵੀ ਗੱਲ ਸਾਰੀ ਪੈਸੇ 'ਤੇ ਆ ਕੇ ਅੜ ਜਾਂਦੀ ਆ। ਬਾਕੀ ਕਾਲੇ ਰੰਗ ਦਾ ਪੱਥਰ ਆ ਥੱਲੇ ਤੇ ਉੱਤੇ ਚਿੱਟੇ ਰੰਗ ਦਾ ਪਾਣੀ, ਤੇ ਖੂਬਸੂਰਤੀ ਜਿਹੜੀ ਹੈ ਇਹਦੀ ਹੋਰ ਵੀ ਵੱਧ ਜਾਂਦੀ ਹੈ। ਹੁਣ ਇੱਥੋਂ ਨਿਕਲਦੇ ਹਾਂ ਜੀ ਬਾਹਰ ਨੂੰ ਤੇ ਬਾਕੀ ਦਾ ਜਿਹੜਾ ਮਾਲ ਆ ਉਹਦੇ ਵੀ ਥੋੜ੍ਹੇ ਜਿਹੇ ਗੇੜੇ ਦਿੰਦੇ ਹਾਂ। ਮਾਲ ਦੇ ਵਿੱਚ ਲਗਭਗ 300 ਦੇ ਕਰੀਬ ਟੋਟਲ ਦੁਕਾਨਾਂ ਵਾ ਤੇ ਜਿਹਦੇ ਵਿੱਚ ਹੀ ਖਾਣ ਪੀਣ ਦੀਆਂ, ਬੇਕਰੀ ਤੇ ਹੋਰ ਵੀ ਵੱਖ-ਵੱਖ ਸੂਬਿਆਂ ਦੇ ਜਾਂ ਕੰਟਰੀਆਂ ਦੇ ਹਿਸਾਬ ਨਾਲ ਜਿਹੜੇ ਕਾਫੀ ਸਾਰੇ ਰੈਸਟੋਰੈਂਟ ਦਿਖੇ ਆਪਾਂ ਨੂੰ।
ਤੇ ਸਾਨੂੰ ਵੀ ਲੱਗੀ ਸੀ ਭੁੱਖ ਤੇ ਫਿਰ ਅਸੀਂ ਇੱਕ ਇੰਡੀਅਨ ਰੈਸਟੋਰੈਂਟ ਲੱਭਾ ਜਿੱਥੇ ਅਸੀਂ ਛਕੇ ਪਰੌਂਠੇ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਹੌਲੀ ਹੌਲੀ ਕਰਕੇ ਸਾਰੇ ਦਾ ਸਾਰਾ ਜਿਹੜਾ ਮਾਲ ਆ ਉਹਦੇ ਅਸੀਂ ਗੇੜੇ ਕੱਢੇ। ਤੇ ਇਹ ਆਮ ਜਿਵੇਂ ਹਰ ਮਾਲ ਦੇ ਵਿੱਚ ਕਾਫੀ ਸਾਰੀਆਂ ਕੱਪੜਿਆਂ ਦੀਆਂ ਦੁਕਾਨਾਂ, ਦੂਜੀਆਂ ਤੀਜੀਆਂ, ਇੱਥੇ ਵੀ ਉਹੀ ਹਾਲ ਸੀ, ਹਰ ਜਗ੍ਹਾ ਸੇਮ ਹੀ ਦੁਕਾਨਾਂ ਹੁੰਦੀਆਂ। ਤੇ ਪਰ ਇਹ ਆ ਵੀ ਮਾਲ ਜਿਹੜਾ ਵਾ ਇਹ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਨਾਲ ਜਿਹੜਾ ਵਾ ਉਹ ਬਣਾਇਆ ਹੋਇਆ ਵਾ। ਤੇ ਹੁਣ ਆਪਾਂ ਹੌਲੀ ਹੌਲੀ ਸਭ ਤੋਂ ਉੱਪਰਲੇ ਫਲੋਰ ਵੱਲ ਚੱਲਦੇ ਹਾਂ। ਉੱਪਰਲਾ ਫਲੋਰ ਵੀ ਇੰਝ ਜਾਪਦਾ ਜਿਵੇਂ ਆਪਾਂ ਥੱਲੇ ਧਰਤੀ 'ਤੇ ਖੜ੍ਹੇ ਹੁੰਦੇ ਹਾਂ। ਤੇ ਇਹ ਸਾਰੇ ਜਿਹੜੇ ਰੁੱਖ ਆ ਇਹ ਅਸਲੀ ਰੁੱਖ ਆ, ਤੇ ਕੋਈ ਇੱਦਾਂ ਦਾ ਨਹੀਂ ਆ ਕਿ ਪਲਾਸਟਿਕ ਦੀ ਕੋਈ ਸਜਾਵਟ ਕੀਤੀ ਆ। ਤੇ ਬਾਹਲੇ ਹੀ ਵੱਖਰੇ ਤੇ ਯੂਨੀਕ ਜਿਹੇ ਤਰੀਕੇ ਦੇ ਨਾਲ ਇਹਨੂੰ ਸਾਰੇ ਏਅਰਪੋਰਟ ਨੂੰ ਬਣਾਇਆ ਹੋਇਆ। ਬਾਕੀ ਜਿਹੜੀ ਉੱਪਰਲੀ ਛੱਤ ਆ ਇਹਦੇ ਉੱਤੇ ਕਾਫੀ ਸਾਰੇ ਖਾਣ ਪੀਣ ਦੇ ਆਊਟਲੈਟ ਆ। singapore ਦਾ ਜਿਹੜਾ ਮੌਸਮ ਆ ਇਹ ਪੂਰੇ ਦਾ ਪੂਰੇ ਸਾਲ ਗਰਮ ਹੀ ਰਹਿੰਦਾ ਤੇ ਤੁਹਾਨੂੰ ਥਾਂ ਥਾਂ ਜਿਹੜੇ ਪੱਖੇ ਆ ਇਹ ਲੱਗੇ ਨਜ਼ਰ ਆਉਣਗੇ। ਤੇ ਉੱਪਰੋਂ ਵੇਖਣ ਦੇ ਨਾਲ ਜਿਹੜਾ ਝਰਨਾ ਵਾ ਇਹ ਹੋਰ ਵੀ ਨੇੜੇ ਨਜ਼ਰ ਆਉਂਦਾ। ਤੇ ਪਾਣੀ ਜਿੱਥੇ ਥੱਲੇ ਡਿੱਗਦਾ, ਜਿਹੜਾ ਟੋਆ ਥੱਲੇ ਬਣਾਇਆ ਹੋਇਆ, ਉਹ ਵੀ ਉੱਪਰੋਂ ਜਿਹੜਾ ਵਾ ਬਿਲਕੁਲ ਕਲੀਅਰ ਨਜ਼ਰ ਆਉਂਦਾ। ਤੇ ਉੱਪਰਲੇ ਫਲੋਰ ਦੇ ਉੱਤੇ ਵੀ ਕਾਫੀ ਸਾਰਾ ਖੁੱਲ੍ਹਾ ਏਰੀਆ ਜਿੱਥੇ ਆਰਾਮ ਨਾਲ ਬੰਦਾ ਘੁੰਮ ਫਿਰ ਸਕਦਾ ਤੇ ਬਹੁਤ ਸੋਹਣਾ ਟਾਈਮ ਸਪੈਂਡ ਹੁੰਦਾ ਉੱਤੇ। ਵੱਖਰੇ ਹੀ ਕਿਸਮ ਦਾ ਨਜ਼ਾਰਾ ਇੱਥੇ। ਕਾਫੀ ਸਾਰੇ ਲੋਕ ਜਿਹੜੇ ਆ ਟਰੈਵਲ ਕਰਦੇ ਆ ਤੇ ਇਸ ਕਰਕੇ ਰੌਣਕ ਵੀ ਬਣੀ ਰਹਿੰਦੀ ਆ। ਤੇ ਬਹੁਤ ਸੋਹਣਾ ਰੈਸਟੋਰੈਂਟ ਹੈ ਇੱਥੇ, ਖਾਣ ਪੀਣ ਦਾ ਸਮਾਨ। ਬਾਕੀ ਸਾਨੂੰ ਪਤਾ ਲੱਗਾ ਸੀ ਵੀ ਇੱਥੇ ਜਿਹੜਾ ਬੱਚਿਆਂ ਦਾ ਏਰੀਆ ਵਾ, ਜਿੱਥੋਂ ਆਪਾਂ ਉੱਪਰ ਆਏ ਸੀ ਉਹਦੇ ਲਾਗੇ ਛਾਗੇ ਥੋੜ੍ਹਾ ਜਿਹਾ ਏਰੀਆ ਜਿਹੜਾ ਵਾ ਉਹ ਫ੍ਰੀ ਆ ਤੇ ਤੁਸੀਂ ਆਰਾਮ ਨਾਲ ਆਪਣਾ ਘੁੰਮ ਫਿਰ ਸਕਦੇ ਜੇ। ਪਰ ਇੱਥੇ ਜਿਹੜਾ ਬੱਚਿਆਂ ਦਾ ਜਿਹੜਾ ਏਰੀਆ ਪਰਲੇ ਪਾਸੇ ਖੇਡਣ ਵਾਸਤੇ, ਜਾਂ ਜੇ ਤੁਸੀਂ ਸਾਰਾ ਉੱਪਰਲਾ ਹਿੱਸਾ ਘੁੰਮਣਾ ਚਾਹੁੰਦੇ ਜੇ, ਫਿਰ ਅੱਧਿਓਂ ਵੱਧ ਜਿਹੜਾ ਹਿੱਸਾ ਵਾ ਉਹ ਇਹਨਾਂ ਨੇ ਪੇਡ ਕੀਤਾ ਹੋਇਆ। ਤੇ ਅਸੀਂ ਵੀ ਟਿਕਟ ਕਾਊਂਟਰ ਤੋਂ ਲਈ ਟਿਕਟ ਤੇ ਜਿਹੜਾ ਪੇਡ ਵਾਲਾ ਏਰੀਆ ਸੀ ਆਪਾਂ ਉੱਧਰ ਨੂੰ ਹੁਣ ਆਪਾਂ ਚੱਲ ਪਏ ਹਾਂ। ਤੇ ਇੱਥੋਂ ਕਰਦੇ ਹਾਂ ਆਪਾਂ ਐਂਟਰੀ ਤੇ ਅੱਗੇ ਦਾ ਏਰੀਆ ਵੇਖਦੇ ਹਾਂ ਵੀ ਕਿੱਦਾਂ ਦਾ।
ਪਾਣੀ ਦਾ ਝਰਨਾ ਜਿਹੜਾ ਆ ਇੱਕ ਸੈਂਟਰ ਦੇ ਵਿੱਚ ਆ ਤੇ ਆਪਾਂ ਜਿੱਧਰ ਨੂੰ ਵੀ ਤੁਰਾਂਗੇ ਤਾਂ ਇਹ ਸਾਨੂੰ ਹਰ ਪਾਸਿਓਂ ਦਿਖਦਾ ਹੀ ਰਹੂਗਾ। ਹਰ ਜਗ੍ਹਾ ਨੂੰ ਇਹਨਾਂ ਨੇ ਬਹੁਤ ਹੀ ਜ਼ਿਆਦਾ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰਿਆ ਹੋਇਆ। ਤੇ ਆਹ ਵੇਖੋ, ਇੱਥੇ ਵੀ ਕੋਈ ਪਰਿਵਾਰ ਫੋਟੋ ਸ਼ੂਟ ਵਗੈਰਾ ਕਰ ਰਿਹਾ। ਬਾਕੀ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਚੀਜ਼ ਮੈਂ ਬਹੁਤ ਸੋਹਣੀ ਵੇਖੀ ਆ ਵੀ ਜਦੋਂ ਕੋਈ ਫੋਟੋ ਜਾਂ ਕੋਈ ਵੀਡੀਓ ਬਣਾ ਰਿਹਾ ਹੁੰਦਾ ਤੇ ਜਿਹੜੇ ਲੋਕ ਆ ਉਹ ਥੋੜ੍ਹੇ ਸਾਈਡ ਤੋਂ ਹੋ ਕੇ ਲੰਘ ਜਾਂਦੇ ਆ। ਆਹ ਚੀਜ਼ਾਂ ਵੇਖ ਕੇ ਬੰਦੇ ਦੇ ਮਨ 'ਚ ਆਉਂਦਾ ਵਾ ਵੀ ਪੈਸਾ ਤਾਂ ਜ਼ਰੂਰੀ ਆ, ਪਰ ਸਭ ਤੋਂ ਵੱਡੀ ਗੱਲ ਸੋਚ ਦੀ ਆ ਕਿ ਜੇ ਆਪਾਂ ਇਸ ਪਾਸੇ ਨੂੰ ਸੋਚਣ ਲੱਗ ਜਾਈਏ ਵੀ ਆਪਣਾ ਆਲਾ ਦੁਆਲਾ ਬਹੁਤ ਸੋਹਣਾ ਬਣਾਉਣਾ, ਤੇ ਮੇਰੇ ਖਿਆਲ ਦੇ ਨਾਲ ਹੌਲੀ ਹੌਲੀ ਕਰਕੇ ਚੀਜ਼ਾਂ ਜਿਹੜੀਆਂ ਵਾ ਆਪਣੇ ਆਪ ਸੋਹਣੀਆਂ ਬਣਦੀਆਂ ਜਾਂਦੀਆਂ। ਹੁਣ ਆਹ ਚੀਜ਼ ਬਣਾਉਣ ਵਾਸਤੇ ਕਿਸੇ ਇਨਸਾਨ ਨੇ ਕਿੰਨਾ ਟਾਈਮ ਕੱਢਿਆ ਹੋਊਗਾ ਤੇ ਕਿੰਨਾ ਦਿਮਾਗ ਲਾਇਆ ਹੋਊਗਾ ਤੇ ਪਤਾ ਨਹੀਂ ਕਿੱਥੋਂ ਕਿੱਥੋਂ ਚੀਜ਼ਾਂ ਲੱਭ ਕੇ ਲਿਆ ਕੇ ਲਾਈਆਂ ਹੋਣਗੀਆਂ। ਤੇ ਹੁਣ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਅੱਗੇ ਸ਼ੁਰੂ ਹੋ ਗਈਆਂ। ਬਾਕੀ ਜਿੱਥੇ ਆਪਾਂ ਹੁਣ ਇਸ ਟਾਈਮ ਤੁਰ ਰਹੇ ਹਾਂ, ਇਹਦੀ ਐਂਟਰੀ ਵੀ ਪੇਡ ਆ ਤੇ ਵਿਦਇਨ ਦਾ ਐਂਟਰੀ ਜਿਹੜੀ ਆ ਇਹ ਛੋਟੇ ਛੋਟੇ ਜਿਹੜੇ ਬੱਚਿਆਂ ਦੇ ਸਲਾਈਡਿੰਗ ਹੋ ਗਈਆਂ ਜਾਂ ਜੰਪਿੰਗ ਵਾਲੇ ਜਿਹੜੇ ਤੌਰ ਤਰੀਕੇ ਆ, ਇਹ ਇਹਨਾਂ ਦੀ ਵੱਖਰੀ ਟਿਕਟ ਆ ਤੇ ਇਹ ਸਾਰੀ ਉੱਥੋਂ ਐਂਟਰੀ ਕਾਊਂਟਰ ਤੋਂ ਖਰੀਦਣੀ ਪੈਂਦੀ ਆ। ਤੇ ਇਹਦੇ ਵਿੱਚ 4-5 ਤਰ੍ਹਾਂ ਦੇ ਬੱਚਿਆਂ ਦੇ ਜੰਪਿੰਗ, ਸਲਾਈਡਿੰਗ ਤੇ ਹੋਰ ਵੀ ਇੱਦਾਂ ਦੇ ਛੋਟੇ ਛੋਟੇ ਜਿਹੜੇ ਆ ਉਹ ਮਨੋਰੰਜਨ ਦੇ ਸਾਧਨ ਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਇੱਥੇ ਬਾਊਂਸਿੰਗ ਨੈੱਟ। ਬਾਊਂਸਿੰਗ ਨੈੱਟ ਕੁਛ ਨਹੀਂ ਆ ਜੀ, ਥੱਲੇ ਰੱਸੀਆਂ ਦਾ ਜਾਲ ਆ ਤੇ ਜਦੋਂ ਨਿਆਣੇ ਉੱਤੇ ਛਾਲ ਮਾਰਦੇ ਆ ਤੇ ਉਹ ਥੋੜ੍ਹਾ ਜੰਪ ਜਿਹਾ ਦਿੰਦਾ। ਤੇ ਇਹਦੀਆਂ ਟਿਕਟਾਂ ਅਸੀਂ ਲਈਆਂ ਹੋਈਆਂ ਸੀ 4 ਤੇ ਹੁਣ ਮਾਰਦੇ ਹਾਂ ਇਹਦੇ ਐਂਟਰੀ। ਤੇ ਇਹ ਇੱਥੋਂ ਏਅਰਪੋਰਟ ਦੇ ਬਾਹਰ ਦਾ ਵਿਊ। ਇਹ ਇੱਦਾਂ ਦੀ ਕੁਛ ਐਂਟਰੀ ਆ ਇਹਦੀ, ਪੂਰੇ ਦਾ ਪੂਰਾ ਰੱਸੀਆਂ ਦਾ ਜਾਲ ਆ ਤੇ ਚਾਰ ਚੁਫੇਰੇ ਰੁੱਖ ਬੂਟੇ ਲਾਏ ਹੋਏ ਇਹਨਾਂ ਨੇ। ਮੇਨਲੀ ਸਾਰਾ ਨਿਆਣਿਆਂ ਦਾ ਹੀ ਆ, ਜੰਪ ਜਿੰਨਾ ਵੀ ਕਰ ਸਕਦੇ ਕਰ ਲੈਣ।
ਬਾਕੀ ਅਸੀਂ 2 ਕੁ ਮਿੰਟ ਕੀਤਾ ਸੀ ਜੰਪ ਤੇ ਸਾਹੋ ਸਾਹੀ ਹੋ ਗਏ। ਤੇ ਹੁਣ ਸਾਈਡ ਤੇ ਹੋ ਕੇ ਵੇਖਣ ਡਏ ਇਹਨਾਂ ਨੂੰ। ਮੁੱਕਦੀ ਗੱਲ ਆ ਵੀ ਸਵਾਦ ਬਹੁਤ ਆਉਂਦਾ ਨਿਆਣਿਆਂ ਦੇ ਨਾਲ ਨਿਆਣੇ ਬਣ ਕੇ, ਤੇ ਜਿਹੜਾ ਰੱਸੀਆਂ ਤੇ ਭੁੜਕਣਾ ਤੇ ਐਕਸਰਸਾਈਜ਼ ਵੀ ਬਹੁਤ ਤਗੜੀ ਹੈ। ਤੇ ਮੈਨੂੰ ਲੱਗਦਾ ਵੀ ਜੇ ਅਸੀਂ ਜਿੰਨਾ ਨਿਆਣੇ ਭੁੜਕੇ ਆ, ਜੇ ਕਦੇ ਇੰਨਾ ਹੀ ਸਾਰਾ ਟਾਈਮ ਭੁੜਕਦੇ ਤੇ ਸ਼ਾਇਦ ਚੁੱਕ ਕੇ ਹੀ ਬਾਹਰ ਕੱਢਣਾ ਸੀ ਇਹਨਾਂ ਨੂੰ। ਤੇ ਵੇਖੋ ਨਿਆਣਿਆਂ ਨੇ ਕਿਵੇਂ ਭੜਥੂ ਪਾਇਆ ਹੋਇਆ। ਇਹ ਵੇਖ ਲਓ ਵੀ ਜਾਲ ਦੇ ਨਾਲ ਪੂਰਾ ਫੁੱਟਬਾਲ ਦੀ ਗਰਾਊਂਡ ਦਾ ਡਿਜ਼ਾਈਨ ਬਣਾਇਆ ਹੋਇਆ ਤੇ ਨਿਆਣਿਆਂ ਨੇ ਮਿੰਟੋ ਮਿੰਟ ਹੀ ਇਹਨਾਂ ਦੀਆਂ ਟੀਮਾਂ ਜਿਹੀਆਂ ਬਣ ਜਾਂਦੀਆਂ ਤੇ ਕਿੱਦਾਂ ਇਹਨਾਂ ਨੇ ਅੱਤ ਚੁੱਕੀ ਹੋਈ ਹੈ। ਤੇ ਰਾਹ ਦੇ ਵਿੱਚ ਜਾਂਦਿਆਂ ਇੱਕ ਹੋਰ ਐਕਟੀਵਿਟੀ ਵਾਕਿੰਗ ਨੈਟ, ਇਹਦੀ ਵੱਖਰੀ ਟਿਕਟ ਆ ਤੇ ਇਹ ਵੀ ਕੁਛ ਉਸੇ ਤਰ੍ਹਾਂ ਦਾ ਹੀ ਆ ਜਿੱਦਾਂ ਜੰਪਿੰਗ ਨੈਟ ਆ। ਤੇ ਹੁਣ ਪਹੁੰਚ ਗਏ ਹਾਂ ਜੀ ਬਿਲਕੁਲ ਐਗਜ਼ਿਟ ਵੱਲ ਨੂੰ। ਇਹ ਸਾਰਾ ਉਹ ਏਰੀਆ ਸੀ ਜਿਹੜਾ ਕਿ ਚੰਗੀ ਏਅਰਪੋਰਟ ਦਾ ਬਹੁਤ ਮਸ਼ਹੂਰ ਏਰੀਆ ਵਾ। ਤੇ ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।